ਹਾਂਜੀ, ਸਵਾਗਤ ਹੈ ਤੁਹਾਡਾ Kabaddi Update2K ਤੇ। ਅੱਜ ਗੱਲ ਕਰਦੇ ਹਾਂ ਜੋ ਰਾਤ ਕੈਨੇਡਾ ਲਾਸਟ ਕਬੱਡੀ ਕੱਪ ਹੋਇਆ ਐਬਸਫੋਰਡ ਦੇ ਵਿੱਚ। ਕੈਨੇਡਾ ਵਿੱਚ ਅਰਸ਼ ਤੇ ਖੁਸ਼ੀ ਗਏ ਭਿੜ। ਦੇਖੋ, ਇੱਕ ਦੂਜੇ ਕੋਲ ਆ ਆ ਕੇ ਹਰਖ ਹਰਖ ਕੇ ਥਾਪੀਆਂ ਮਾਰਦੇ ਸੀ। ਉਧਰੋਂ ਅਰਸ਼ ਬਰਸਾਲਪੁਰੀਏ ਨੇ ਵੀ ਕਹਿੰਦੇ ਖੁਸ਼ੀ ਦੇ ਐਕਸ਼ਨ ਖੁਸ਼ੀ ਤੇ ਹੀ ਕਰਤੇ। ਫਿਰ ਖੁਸ਼ੀ ਨੇ ਵੀ ਭਾਜੀ ਨਾਲ ਦੀ ਨਾਲ ਮੋੜਤੀ। ਦੇਖੋ ਮਿੱਤਰੋ ਸਾਰੀ ਵੀਡੀਓ, ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ।
224 ਕਬੱਡੀਆਂ, 208 ਅੰਕ ਪ੍ਰਾਪਤ ਕੀਤੇ ਐ ਇਸ ਨੌਜਵਾਨ ਨੇ। ਐਵੇਂ ਨਹੀਂ ਉੱਤਮ ਧਾਵੀ ਬਣਿਆ ਪੂਰੇ ਸੀਜ਼ਨ ਦਾ। ਲਓ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਜੌਨ ਡੀਅਰ ਖੇਡ ਕਬੱਡੀ ਦਾ ਹੈ, ਨੌਜਵਾਨ ਕੈਲਰਮ ਵਾਲਾ ਹੈ, ਖੇਡ ਕਬੱਡੀ ਦਾ ਹੈ, ਸਾਨ੍ਹ ਜਿੰਨੀ ਜਾਨ ਹੈ। ਲਓ ਦੇਖੋ ਵੀ ਖੇਡ ਮੈਦਾਨ ਦੇ ਵਿੱਚ ਕਰਦਾ ਟਰਾਈ, ਹੁੰਦਾ ਮੂਹਰੇ ਤੇ ਰਵੀ ਕੈਲਰਮ ਵਾਲਾ ਹੈ। ਵਾਹ ਰੇ ਵਾਹ, ਓ ਸੋਹਣੇ, ਵਾਹ ਓ ਸੋਹਣੇ, ਵਾਹ ਓ ਸੋਹਣੇ। ਆਹ ਵੱਜੀ ਥਾਪੀ ਕਿ ਜ਼ੋਰ ਬਿਨਾਂ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਸੁੱਚਾ ਸਿਰੇ ਦੇ ਰਹੇ ਸ਼ਿਕਾਰੀ, ਜੇ ਨਹੀਂ ਨਿਭਾ ਸਕਦੇ ਨਾ ਲਾਓ ਕਿਸੇ ਨਾਲ ਯਾਰੀ। ਚੰਡੇ ਹੋਏ ਕੰਮ ਦਿੰਦੇ ਨੇ ਚੇਲਾ, ਖੁਰਪਾ ਅਤੇ ਖਿਡਾਰੀ। ਚੰਡੇ, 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 ਏ, ਏ, ਏ। ਬੱਬਲ ਕਹਿੰਦਾ ਵੀ ਜੇ ਜੱਫਾ ਲੱਗ ਜੇ 500, 600, 700, 800। ਯਾਰ ਕਿ ਤੂੰ ਵੀ ਰਹਿ ਗਿਆ ਅਧੂਰਾ, ਮੈਂ ਵੀ ਰਹਿ ਗਈ ਅਧੂਰੀ, ਰਹਿ ਗਈ ਛੰਨੇ ਵਿੱਚ ਚੂਰੀ, ਤਕਦੀਰ ਬਣ ਕੇ ਕੀ ਖੱਟਿਆ ਮੈਂ ਤੇਰੀ।
ਬਹੁਤ ਧੰਨਵਾਦ ਆ ਸੋਢੀ ਬਾਈ, ਦੁਨੀਆ ਦੇਖ ਢੱਕੋ ਢੱਕੀ ਜੁੜੀ ਬੈਠੀ ਐ।
ਬਰਸਾਲਪੁਰੀਆ ਕੈਲਗਰੀ ਤੋਂ ਟਰੱਕ ਭਰ ਕੇ ਆਇਆ ਦੋ ਤਿੰਨ ਬੰਦਿਆਂ ਦੇ। ਲਓ, ਬਰਸਾਲਪੁਰੀਆ, ਅਰਸ਼ ਮਹਿਤੋ। ਵਾਹ, ਓ ਸੋਹਣੇ। ਨਾ ਮੇਰਾ ਵੀਰ, ਰੌਲਾ ਨਹੀਂ ਪਾਉਣਾ। ਬੈਲੀ ਬਾਈ, ਪੁਆਇੰਟ ਕਿਹਦੇ ਹਿੱਸੇ ਹੈ?
ਲਾਲਾ ਲਾਲਾ ਹੋ ਗਈ।
ਲਾਲਾ ਲਾਲਾ ਹੋ ਗਈ, ਖਾੜਾ ਗਿਆ ਹਲਸੀ। ਘਰੋ ਘਰੀ ਮਾਰਦੇ ਸੁੱਚਾ, ਸੁੱਚਾ ਤੇ ਮਲਸੀ। ਲੈ ਵੀ ਬਾਈ ਕਰਮਪਾਲ, ਲੱਗ ਗਿਆ ਜੱਫਾ ਤੇ ਧਾਵੀ ਗਿਆ। ਪੈਣੀ ਹੈ ਜਵਾਨਾ, ਇਹ ਮੇਲਾ ਐਡਮਿੰਟਨ ਦਾ ਮੇਲਾ ਭਰਿਆ ਪਿਆ ਹੈ। ਗੱਲਾਂ ਹੋਣਗੀਆਂ ਪੂਰੇ ਸਾਲ। ਲਓ ਖੇਡ ਮੈਦਾਨ ਵਿੱਚ, ਲਓ ਟੱਕਰ, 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 ਆ ਸਵਾਦ, ਇਹ ਟੱਕਰ, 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 ਟੱਕਰ।
ਓ ਤਾੜੀ! ਕਬੱਡੀ!
ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ। ਤੇ ਤੇਰੇ ਵਹਿੰਦਿਆਂ ਵਹਿੰਦਿਆਂ ਦੌਰ ਬਦਲਤਾ ਗੱਭਰੂ ਨੇ, ਫਾਇਦਾ ਕੀ ਹੈ ਵਕਤ ਬੋਲ ਕੇ ਗਾਲੇ ਦਾ, ਜ਼ੋਰ ਬਿਨਾਂ ਪੱਟਾਂ ਤੇ ਥਾਪੀ।
ਹਾਂਜੀ, ਆਹ ਟੱਕਰ ਨੇ ਕਹਿੰਦੇ ਸਾਰਾ ਐਬਸਫੋਰਡ ਨੱਚਣ ਲਾਤਾ। ਕੈਨੇਡਾ ਦਾ ਲਾਸਟ ਕਬੱਡੀ ਕੱਪ ਸਿਰਾ ਕਰ। ਸਾਰੇ ਵੀਰ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ।